ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਦੋ ਦਾਇਆ ਵੀਹ, ਨਾ ਕੋਈ ਪੁੱਤ ਤੇ ਨਾ ਕੋਈ ਧੀ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਤਿੰਨ ਦਾਇਆ ਤੀਹ, ਮੰਗਿਆ ਪੁੱਤ ਤੇ ਮਿਲ ਗਈ ਧੀ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਚਾਰ ਦਾਇਆ ਚਾਲੀ ਤੀਆਂ, ਪੁੱਤਾਂ ਨੇ ਮਤ ਮਾਰੀ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਪੰਜ ਦਾਇਆ ਪੰਜਾਹ ਤੀਆਂ, ਪੁੱਤਾਂ ਦਾ ਹੋ ਗਿਆ ਵਿਆਹ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਛੇ ਦਾਇਆ ਸੱਠ ਤੀਆਂ, ਪੁੱਤਰ ਹੋ ਗਏ ਅੱਡ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਸੱਤ ਦਾਇਆ ਸੱਤਰ, ਬੁੱਢੀ ਹੋ ਗਈ ਅਤਰ ਬੱਤਰ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਅੱਠ ਦਾਇਆ ਅੱਸੀ, ਮੰਗੇ ਦੁੱਧ ਤਾਂ ਮਿਲਦੀ ਲੱਸੀ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਨੌ ਦਾਇਆ ਨੱਬੇ, ਬੁੱਢੀ ਵਿਹੜੇ ਵਿੱਚ ਨਾ ਫੱਬੇ, ਮੂੰਹ 'ਚ ਦੰਦ ਕੋਈ ਨਾ ਲੱਭੇ, ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ? ਭੋਲੀਏ ਜਿੰਦੇ ਨੀ ਨਾਮ ਕਦੋਂ ਜਪੇਂਗੀ?